ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਨ। Punjab ਦੀਆਂ ਬਹੁਤ ਸਾਰੀਆਂ ਖਬਰਾਂ ਨੇ, ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਨੇ ਜਿਹਦੇ ਉੱਪਰ ਅਸੀਂ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ MODI ਦੇ ਖਾਸਮ ਖਾਸ ਮੰਨੇ ਜਾਂਦੇ ਸੀਗੇ ਕਿਸੇ ਵੇਲੇ ਡੋਨਾਲਡ ਟਰੰਪ ਹੋਣਾ ਦੀ, ਜਿਨ੍ਹਾਂ ਦੇ ਵੱਲੋਂ Tariff ਲਾਉਣ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਚੱਲੀਆਂ ਹੋਈਆਂ ਨੇ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹਦੇ ਬਾਬਤ ਗੱਲਬਾਤ ਕਰਾਂਗੇ, ਖਾਸ ਕਰਕੇ ਭਾਰਤੀਆਂ ਦੇ ਉੱਪਰ, Punjab ਦੇ ਉੱਪਰ ਇਸ ਦਾ ਕੀ ਅਸਰ ਰਹਿਣ ਵਾਲਾ ਹੈਗਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ। ਔਰ ਨਾਲ ਦੀ ਨਾਲ ਗੱਲ ਕਰਾਂਗੇ ਕਿ Punjab ਦੇ ਮੰਤਰੀਆਂ ਨੂੰ ਰੋਕਿਆ ਜਾ ਰਿਹਾ ਹੈਗਾ ਭਾਈ ਵਿਦੇਸ਼ ਜਾਣ ਤੋਂ। ਇਹ ਕੀ ਡਰ ਪੈ ਗਿਆ ਹੋਇਆ ਹੈ ਦੇਸ਼ ਦੀ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਔਰ ਨਾਲ ਦੀ ਨਾਲ ਜਿਹੜੀ PUNJAB ਸਰਕਾਰ ਪਾਲਿਸੀ ਲੈ ਕੇ ਆਈ ਹੈ ਲੈਂਡ ਪੂਲਿੰਗ ਮਾਮਲੇ ਦੇ ਵਿੱਚ, ਉਹਦੇ ਉੱਪਰ ਕੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਇਹਦੇ ਉੱਪਰ ਵੀ ਗੱਲਬਾਤ ਕਰਾਂਗੇ। ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸ਼ੁਰੂਆਤ ਕਰਦੇ ਚੱਲਦੇ ਹਾਂ ਜੀ। Tariff ਦੀਆਂ ਚਰਚਾਵਾਂ ਚੱਲੀਆਂ ਹੈਗੀਆਂ ਨੇ, Tariff ਲੱਗਣ ਜਾ ਰਿਹਾ ਹੈਗਾ ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਕਹਿ ਰਹੇ ਹੈਗੇ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਅਫੈਕਟ ਕਰਨਗੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਜਾਂ ਆਪਾਂ ਭਾਰਤੀਆਂ ਦੀ ਗੱਲ ਕਰੀਏ, Punjab ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਕੀ ਇਸ ਦਾ ਅਸਰ ਦੇਖਣ ਵਾਲਾ ਹੈਗਾ?
ਵੈਸੇ ਅਮਨ ਜੀ, ਜਿਹੜੀ ਵੀ ਚੀਜ਼ਾਂ ਭਾਰਤ ਤੋਂ ਅਮਰੀਕਾ ਦੇ ਵਿੱਚ ਜਾਂਦੀਆਂ, ਉਹਦੇ ਵਿੱਚੋਂ ਤੁਸੀਂ ਦਵਾਈਆਂ ਔਰ IT industry ਤੋਂ, ਇਲੈਕਟ੍ਰੋਨਿਕਸ ਤੋਂ, ਈਵਨ ਮੋਬਾਈਲ ਫੋਨ ਜਾਂ ਫਿਰ ਹੋਰ ਇਸ ਤਰੀਕੇ ਦੀ ਆਈਟਮਾਂ ਛੱਡ ਕੇ, ਜਿਹਨੂੰ ਆਪਾਂ ਲਗਜ਼ਰੀ ਜਾਂ ਨੈਸੈਸਰੀ ਆਈਟਮ ਕਹਿੰਦੇ ਆ, ਆਮ ਚੀਜ਼ਾਂ ਜਿਹੜੀ ਤੁਸੀਂ ਇੰਡੀਅਨ ਸਟੋਰ ਤੋਂ ਖਰੀਦਦੇ ਹੋ ਨਾ, ਜਦੋਂ ਇਹ Tariff ਇੰਪਲੀਮੈਂਟ ਹੋ ਜਾਏਗਾ, ਕਿਉਂਕਿ ਟਰੰਪ ਉਹਨਾਂ ਨੇ ਅੱਜ ਫੇਰ ਇੱਕ ਵਾਰ 7 ਅਗਸਤ ਤੱਕ ਇਹ Tariff ਪੋਸਟਪੋਨ ਕਰਤਾ ਹੈ, ਇਸ ਕਰਕੇ 8 ਅਗਸਤ ਤੋਂ ਇਹ ਇੰਪਲੀਮੈਂਟ ਅਗਰ ਹੁੰਦਾ ਹੈ ਤੇ ਉਹ ਜਿਹੜੇ ਇੰਡੀਅਨ ਸਟੋਰ ਦੇ ਉੱਤੇ ਤੁਸੀਂ ਜਾਂਦੇ ਹੋ ਔਰ ਮਸਾਲੇ ਤੋਂ ਲੈ ਕੇ ਲੂਣ, ਲੂਣ ਤੋਂ ਲੈ ਕੇ ਤੁਸੀਂ ਆਟਾ, ਆਟੇ ਤੋਂ ਚੀਨੀ, ਦਾਲਾਂ, ਜੋ ਕੁਝ ਵੀ ਲੈਂਦੇ ਹੋ, ਹੁਣ ਇਹ ਤੁਹਾਨੂੰ ਉਹ ਮਹਿੰਗੀ ਪੈਣੀ ਹੈ। ਹੁਣ ਜਾਂ ਤਾਂ ਤੁਸੀਂ ਹੁਣੇ ਖਰੀਦ ਕੇ ਰੱਖ ਲਓ, ਜੇ 2-4 ਮਹੀਨੇ ਦਾ ਸਟਾਕ ਕਰ ਸਕਦੇ ਹੋ। ਪਰ ਹਾਂ, ਫਾਰਮਾਸਿਊਟੀਕਲ ਕੰਪਨੀ ਔਰ IT industry ਔਰ ਇਲੈਕਟ੍ਰਿਕ ਜਿਹੜਾ ਸਮਾਨ ਹੈਗਾ, ਉਹਦੇ ਉੱਤੇ ਇਸ Tariff ਤੋਂ ਐਗਜ਼ੈਂਪਟ ਕੀਤਾ ਗਿਆ, ਬਾਕੀ ਤਮਾਮ ਚੀਜ਼ਾਂ ਉਹ ਮਹਿੰਗੀ ਹੋਣੀ ਹੈ। ਹੁਣ ਹਾਂ, ਆਈਫੋਨ ਜਿਹੜੇ ਭਾਰਤ ਦੇ ਵਿੱਚ ਬਣਦੇ ਨੇ ਉਹ ਐਪਲ ਕੰਪਨੀ ਦੇ, ਉਹ ਟਿਮ ਕੁੱਕ ਨੂੰ ਭਾਵੇਂ ਉਹਨਾਂ ਨੇ, ਟਰੰਪ ਉਹਨਾਂ ਨੇ ਧਮਕੀ ਦਿੱਤੀ ਸੀ ਵੀ ਇੰਡੀਆ ਦੇ ਵਿੱਚ ਤੁਸੀਂ ਪਲਾਂਟ ਨਾ ਲਾਓ, ਲੇਕਿਨ ਉਹਨੂੰ ਵੀ ਟਰੰਪ ਉਹਨਾਂ ਨੇ ਐਗਜ਼ੈਂਪਟ ਕੀਤਾ ਤੇ 80% ਜਿਹੜੇ ਅਮਰੀਕਾ ਦੇ ਵਿੱਚ ਵੀ ਆਈਫੋਨ ਵਿਕਦੇ ਨੇ ਜਾਂ ਲੋਕ ਖਰੀਦਦੇ ਨੇ, ਉਹ ਹਜੇ ਵੀ ਇੰਡੀਆ ਤੋਂ ਹੀ ਜਾਂਦੇ ਨੇ ਤੇ ਹੁਣੇ ਵੀ ਇੰਡੀਆ ਤੋਂ ਹੀ ਜਾਂਦੇ ਰਹਿਣਗੇ ਤੇ ਉਹਦੇ ਉੱਤੇ ਕਿਸੇ ਵੀ ਤਰੀਕੇ ਦਾ Tariff ਨਹੀਂ ਲਾਇਆ ਗਿਆ।
ਭਾਸਕਰ ਸਾਹਿਬ, ਜਦੋਂ ਆਪਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਤਾਂ ਸਿੱਧਾ ਸਿੱਧਾ ਨਾਤਾ ਜਿਹੜਾ ਹੈ ਪੰਜਾਬੀਅਤ ਦੇ ਨਾਲ ਜੁੜ ਜਾਂਦਾ ਹੈਗਾ। ਔਰ ਜਦੋਂ ਜਿਹੜੀ ਵੀ ਕਮਿਊਨਿਟੀ ਵਿਦੇਸ਼ਾਂ ਦੇ ਵੱਲ ਘਾਹਾਂ ਘੱਤਦੀ ਹੈਗੀ, ਉੱਥੇ ਵੱਸਦੀ ਹੈਗੀ ਹੈ, ਫਿਰ ਜ਼ਾਹਰ ਜਿਹੀ ਗੱਲ ਹੈ ਕਿ ਜਿਹੜਾ ਖਾਣਾ ਪਕਵਾਨ ਜਿਹੜਾ ਹੈ ਉਹ ਤਾਂ ਭਾਈ ਆਪਣੇ ਦੇਸ਼ ਵਾਲਾ ਹੀ ਚੱਲਣਾ ਹੈ ਨਾ, ਉਹ ਤਾਂ ਸਾਡੇ ਪੰਜਾਬੀਆਂ ਵਾਲਾ ਹੀ ਚੱਲਣਾ ਹੈਗਾ, PUNJAB ਵਾਲਾ ਹੀ ਚੱਲਣਾ ਹੈਗਾ। ਆਟਾ, ਘਿਓ, ਖੀਰ, ਇਹ ਗੋਰੇ ਲੋਕਾਂ ਦੇ ਤਾਂ ਹੈਗੇ ਨਹੀਂ ਹੈ ਫੂਡ, ਇਹ ਤਾਂ ਸਾਡਾ ਫੂਡ ਹੈਗਾ। ਫਿਰ ਇਹ ਜਿਹੜਾ ਭਾਰਤ ਤੋਂ ਜਦੋਂ ਇੱਧਰ ਆਉਂਦਾ ਹੈਗਾ, ਅਮਰੀਕਾ ਦੇ ਵਿੱਚ ਇੰਪੋਰਟ ਹੁੰਦਾ ਹੈਗਾ, ਇਹਨਾਂ ਚੀਜ਼ਾਂ ਦੇ ਉੱਪਰ ਵੀ ਅਸਰ ਦੇਖਣ ਨੂੰ ਮਿਲ ਸਕਦਾ ਹੈਗਾ?
ਬਿਲਕੁਲ ਹੈ, ਇਹਨਾਂ ਚੀਜ਼ਾਂ ਦੇ ਉੱਤੇ ਹੀ ਅਸਰ ਦੇਖਣ ਨੂੰ ਮਿਲੇਗਾ। ਹਜੇ ਅਮਰੀਕਾ ਦੇ ਵਿੱਚ ਭਾਵੇਂ ਭਾਰਤੀ ਰਹਿੰਦੇ ਨੇ ਜਾਂ ਫਿਰ ਜਿਹੜੇ ਅਮਰੀਕੀ ਭਾਰਤੀ ਸਮਾਨ ਦੇ ਸ਼ੌਕੀਨ ਹੈਗੇ ਨੇ ਜਾਂ ਖਾਣਾ ਪਸੰਦ ਕਰਦੇ ਨੇ। ਹੁਣ ਅਮਨ ਜੀ, ਤੁਸੀਂ ਅਮਰੀਕਾ 'ਚ ਰਹਿੰਦੇ ਹੋ, ਤੁਸੀਂ ਇੰਡੀਅਨ ਸਟੋਰ ਦੇ ਵਿੱਚ ਜਾਓਗੇ ਤੇ ਉੱਥੇ ਤੁਹਾਨੂੰ ਪਾਕਿਸਤਾਨੀ ਆਟਾ ਮਿਲੇਗਾ, ਪਾਕਿਸਤਾਨੀ ਲੂਣ ਮਿਲੇਗਾ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਲੂਣ ਹੁਣ ਪਾਕਿਸਤਾਨ ਦਾ ਖਾਣਾ ਹੈ ਕਿ ਭਾਰਤ ਦਾ ਖਾਣਾ ਹੈ। ਕਾਰਨ ਕਿ ਭਾਰਤ ਦਾ ਲੂਣ ਪਾਕਿਸਤਾਨ ਦੇ ਲੂਣ ਤੋਂ ਮਹਿੰਗਾ ਵੀ ਹੋ ਸਕਦਾ ਹੈ, ਆਟਾ ਵੀ ਭਾਰਤ ਦਾ ਮਹਿੰਗਾ ਹੋ ਸਕਦਾ ਹੈ। ਪਰ ਫਿਰ ਵੀ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਭਾਰਤੀ ਹੈਗੇ ਨੇ ਉਹ ਭਾਰਤ ਦਾ ਆਟਾ ਜਿਹਦੀ ਕੁਆਲਿਟੀ ਕੰਪੈਰੀਟਿਵਲੀ ਪਾਕਿਸਤਾਨ ਤੋਂ ਬੈਟਰ ਹੁੰਦੀ ਹੈ, ਇਸ ਗੱਲ ਦਾ ਪਾਕਿਸਤਾਨ ਨੂੰ ਕਿੰਨਾ ਕੁ ਫਾਇਦਾ ਹੋਏਗਾ, ਕਿਉਂਕਿ ਉੱਥੇ 19% Tariff ਹੈਗਾ ਤੇ ਸਾਡਾ ਤੇ 25 ਤੋਂ ਸ਼ੁਰੂ ਹੋਣਾ ਹੈ, ਇਹ 45%, 40% ਤੱਕ ਵੀ ਜਾ ਸਕਦਾ ਜੇ ਪੈਨਲਟੀ ਲੱਗ ਗਈ ਤੇ। ਇਸ ਕਰਕੇ ਚੀਜ਼ਾਂ ਤੇ ਹੁਣ ਤੁਹਾਨੂੰ ਮਹਿੰਗੀ ਮਿਲਣਗੀਆਂ ਮਿਲਣਗੀਆਂ। ਹੁਣ ਤੁਸੀਂ ਅਮਰੀਕਾ ਦੇ ਵਿੱਚ ਬੈਠ ਕੇ ਇਹਦਾ ਕਿੱਦਾਂ ਵਿਰੋਧ ਕਰਦੇ ਹੋ, ਜਾਂ ਕੋਈ ਵਿਰੋਧ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਜਾਂ ਅਮਰੀਕੀ ਲੋਕਾਂ ਨੂੰ ਵੀ ਜਦ ਕਈ ਚੀਜ਼ਾਂ ਮਹਿੰਗੀ ਮਿਲਣੀ ਸ਼ੁਰੂ ਹੋ ਜਾਣਗੀਆਂ, ਭਾਵੇਂ ਸਰਕਾਰ ਜਾਂ ਟਰੰਪ ਉਹਨਾਂ ਦੀ ਜੇਬ ਵਿੱਚ, ਸਰਕਾਰ ਦੀ ਜੇਬ ਵਿੱਚ ਜ਼ਰੂਰ 25% ਤੋਂ ਲੈ ਕੇ 40% Tariff ਤੱਕ ਜਾਏਗਾ, ਲੇਕਿਨ ਆਮ ਲੋਕਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ, ਕਿਉਂਕਿ ਬਹੁਤ ਸਾਰੀ ਇੱਦਾਂ ਦੀ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਭਾਰਤੀ ਚੀਜ਼ਾਂ ਦੀ ਮੰਗ ਉਹ ਅਮਰੀਕਾ ਦੇ ਵਿੱਚ ਹੈਗੀ ਹੈ, ਔਰ ਜਦ ਉਹ ਮਹਿੰਗੀ ਹੋ ਜਾਣਗੀਆਂ ਤੇ ਉਹਦਾ ਕੰਪਨਸੇਸ਼ਨ ਲੋਕਾਂ ਨੂੰ ਟਰੰਪ ਉਹਨਾਂ ਕਿੱਦਾਂ ਦਿੰਦੇ ਨੇ, ਕਿਉਂਕਿ ਉਹ ਬਾਰ-ਬਾਰ ਇੱਕੋ ਗੱਲ ਕਹਿੰਦੇ ਨੇ, ਮੇਕ ਅਮਰੀਕਾ ਗ੍ਰੇਟ ਅਗੇਨ। ਹੁਣ ਤੇ ਇੱਕ ਹੋਰ ਗੱਲ ਕਹਿਣੀ ਸ਼ੁਰੂ ਕੀਤੀ ਹੈ, ਮੇਕ ਅਮਰੀਕਾ ਰਿਚ ਅਗੇਨ। ਤੇ ਇਹ ਹੁਣ ਜਿਹੜੀ ਗੱਲ ਹੈਗੀ ਹੈ ਕਿ ਜਿਹੜੀ ਤੁਹਾਡੀ ਜੇਬਾਂ ਤੋਂ ਪੈਸਾ ਜ਼ਿਆਦਾ ਨਿਕਲਣ ਲੱਗੇਗਾ ਤੇ ਫਿਰ ਟਰੰਪ ਉਹਨਾਂ ਦੀ ਇਸ ਪਾਲਿਸੀ ਤੋਂ ਤੁਸੀਂ ਖੁਸ਼ ਹੋਵੋਗੇ ਜਾਂ ਫਿਰ ਆਪਣੀ ਜੇਬ ਸੰਭਾਲੋਗੇ।
ਜੀ ਜੀ ਬਿਲਕੁਲ ਜੀ, ਇਹ ਚੀਜ਼ਾਂ ਤਾਂ ਰਹਿਣ ਵਾਲੀਆਂ ਹੈਗੀਆਂ। ਭਾਸਕਰ ਸਾਹਿਬ, ਅੱਗੇ ਆਪਾਂ ਤੁਰਦੇ ਹੈਗੇ ਆ ਜੀ, ਗੱਲ ਕਰਨੀ ਹੈਗੀ ਹੈ PUNJAB ਦੇ ਮੰਤਰੀਆਂ ਦੀ। ਤੁਹਾਨੂੰ ਯਾਦ ਹੋਣਾ ਹੈ ਕਿ ਇੱਕ ਵਾਰੀ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਵਿਦੇਸ਼ ਜਾਣ ਤੋਂ ਰੋਕ ਦਿੱਤਾ ਗਿਆ ਸੀਗਾ। ਹੁਣ ਇੱਕ ਮੰਤਰੀ ਦੀ ਚਰਚਾ ਚੱਲ ਰਹੀ ਹੈ ਜੀ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਕਹਿੰਦੇ ਅਮਰੀਕਾ ਜਾਣਾ ਸੀ ਜੀ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈ, ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ। ਭਾਈ ਇਹਨਾਂ ਦਾ ਕੀ ਡਰ ਪੈ ਗਿਆ? ਵੈਸੇ ਤਾਂ ਸਾਡੇ ਕਹਾਵਤ ਤਾਂ ਮਸ਼ਹੂਰ ਹੈਗੀ ਹੈ ਕਿ ਪੰਜਾਬੀ ਜੇਕਰ ਵੀਜ਼ਾ ਲੱਗ ਜੇ ਤਾਂ ਮੁੜ ਕੇ ਮੁੜਦੇ ਨਹੀਂ ਹੈਗੇ, ਇਸੇ ਕਰਕੇ ਜਿਹੜੀਆਂ ਐਮਬੈਸੀਆਂ ਵਾਲੇ ਨੇ ਉਹ ਵੀਜ਼ਾ ਰਿਜੈਕਟ ਕਰ ਦਿੰਦੇ ਨੇ। ਕੇਂਦਰ ਸਰਕਾਰ ਨੂੰ ਕੀ ਡਰ ਪੈ ਗਿਆ ਜੀ? ਮੰਤਰੀ ਸੀਗੇ, ਮੁੜ ਹੀ ਆਉਣਾ ਸੀਗਾ, ਜਾ ਲੈ ਦਿੰਦੇ।
ਵੈਸੇ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਆਈ ਹੈ ਨਾ, ਇਹ ਪਹਿਲੀ ਵਾਰ ਨਹੀਂ, ਘੱਟ ਤੋਂ ਘੱਟ ਚੌਥੀ ਪੰਜਵੀਂ ਵਾਰ ਹੈਗਾ ਕਿ ਸਾਡੇ ਮੰਤਰੀ ਅਮਰੀਕਾ ਜਾਣਾ ਚਾਹੁੰਦੇ ਹੋਣ ਜਾਂ ਕਿਸੇ ਹੋਰ ਕੰਟਰੀ ਜਾਣਾ ਚਾਹੁੰਦੇ ਹੋਣ ਤੇ ਆਖਿਰ ਦੇ ਵਿੱਚ ਐਕਸਟਰਨਲ ਅਫੇਅਰ ਮਿਨਿਸਟਰੀ ਉਹਨਾਂ ਦੀ ਕਲੀਅਰੈਂਸ, ਕਿਉਂਕਿ ਜਿਹੜੇ ਵੀ ਮੰਤਰੀ ਨੇ ਡਿਪਲੋਮੈਟਿਕ ਪਾਸਪੋਰਟ ਦੇ ਹੋਲਡਰ ਹੁੰਦੇ ਆ ਨਾ, ਉਹਨਾਂ ਨੂੰ ਕਲੀਅਰੈਂਸ ਲੈਣੀ ਹੁੰਦੀ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੋਂ, ਉਹ ਕਲੀਅਰੈਂਸ ਨਹੀਂ ਮਿਲਦੀ। ਹੁਣ ਹਰਭਜਨ ਸਿੰਘ ETO ਅਮਰੀਕਾ ਜਾ ਰਹੇ ਸੀਗੇ 4 ਤੋਂ 6 ਤਰੀਕ ਤੱਕ ਬੋਸਟਨ ਦੇ ਵਿੱਚ National Conference on State Legislature ਸੀਗੀ, ਉਸ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਵਾਸਤੇ ਜਾ ਰਹੇ ਸੀਗੇ। ਅਟੈਚੀ ਪੈਕ ਕਰ ਲਿਆ ਸੀਗਾ, ਦੋ ਲਾਲ ਰੰਗ ਦੇ ਅਟੈਚੀ ਉਹਨਾਂ ਨੇ ਪੈਕ ਕੀਤੇ ਸੀਗੇ ਔਰ ਬਕਾਇਦਾ ਨਵੇਂ ਪਜਾਮੇ ਕੁੜਤੇ ਅਬੋਹਰ ਤੋਂ ਸਵਾ ਕੇ ਉਹਨਾਂ ਨੇ ਉਹਦੇ ਅਟੈਚੀ ਵਿੱਚ ਪਾ ਵੀ ਲਏ ਸੀਗੇ। ਤੇ ਉਸ ਤੋਂ ਬਾਅਦ ਅਚਾਨਕ ਹੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਮੈਸੇਜ ਆ ਗਿਆ ਵੀ ਨਾ, ਤੁਹਾਡਾ ਕੰਮ ਨਹੀਂ ਬਣਨਾ, ਤੁਸੀਂ ਨਹੀਂ ਜਾਣਾ। ਉਹ ਪੁੱਛਦੇ ਰਹਿ ਗਏ ਕਿ ਬਈ ਇਹਨੂੰ ਰੋਕ ਕਿਉਂ ਰਹੇ ਹੋ, ਦੱਸੋ ਮੈਂ ਕੀ ਕਰਨਾ ਉੱਥੇ ਜਾ ਕੇ, ਮੈਂ ਤੇ ਕੋਈ ਟਰੰਪ ਉਹਨਾਂ ਨਾਲ ਕੋਈ ਮੁਲਾਕਾਤ ਵੀ ਨਹੀਂ ਕਰਨੀ, ਟਰੰਪ ਉਹਨਾਂ ਦੇ ਵਾਸਤੇ ਕੋਈ ਕੈਂਪੇਨ ਵੀ ਨਹੀਂ ਕਰਨਾ, ਜਾਂ ਟਰੰਪ ਉਹਨਾਂ ਦੇ ਨਾਲ ਮੇਰੀ ਕੋਈ ਯਾਰੀ ਵੀ ਨਹੀਂ ਹੈਗੀ, ਪਰ ਤੁਸੀਂ ਮੈਨੂੰ ਮਨਾ ਕਿਉਂ ਕਰ ਰਹੇ ਹੋ? ਉਹ ਕਹਿੰਦੇ ਨਾ, ਸਾਡੀ ਮਰਜ਼ੀ, ਮਨਾ ਕਰਤਾ ਤੇ ਕਰਤਾ। ਰੀਜ਼ਨ ਹਜੇ ਤੱਕ ਬਾਹਰ ਨਹੀਂ ਆਇਆ, ਪਰ ਇਹ ਪਹਿਲੀ ਵਾਰ ਨਹੀਂ ਹੈ ਜਦ PUNJAB ਦੇ ਮੰਤਰੀਆਂ ਨੂੰ ਇਸ ਤਰੀਕੇ ਨਾਲ ਰੋਕਾ ਗਿਆ ਹੋਵੇ। ਪਹਿਲੇ ਕੁਲਤਾਰ ਸਿੰਘ ਸੰਧਵਾਂ ਉਹਨਾਂ ਵੀ ਅਮਰੀਕਾ ਹੀ ਜਾ ਰਹੇ ਸੀਗੇ, ਉਹਨਾਂ ਦਾ ਵੀ ਅਟੈਚੀ ਬੰਦ ਦਾ ਬੰਦ ਏਅਰਪੋਰਟ ਤੋਂ ਵਾਪਸ ਆ ਗਿਆ ਸੀਗਾ। ਦੂਜੀ ਵਾਰ ਜਦ ਅਮਨ ਅਰੋੜਾ ਉਹਨਾਂ ਨੇ ਵੀ ਇਸ ਤਰੀਕੇ ਦਾ ਪਲਾਨ ਬਣਾਇਆ ਸੀ, ਉਹਨਾਂ ਨੂੰ ਵੀ ਕਰਤੀ ਸੀਗੀ ਨਾ। ਤੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਡੇ ਪੈਰਿਸ ਜਾਣਾ ਚਾਹੁੰਦੇ ਸੀਗੇ BHAGWANT MANN ਉਹਨਾਂ ਨੂੰ ਹਾਕੀ ਦੀ ਟੀਮ ਜਿਹੜੀ ਉੱਥੇ ਸੈਮੀਫਾਈਨਲ ਫਾਈਨਲ ਖੇਡ ਰਹੀ ਸੀ, ਉਹਨਾਂ ਨੂੰ ਚੀਅਰ ਕਰਨਾ ਸੀਗਾ। ਉਹ ਕਹਿੰਦੇ ਨਾ, ਇੱਥੇ ਬੈਠ ਕੇ TV ਦੇਖ ਕੇ ਚੀਅਰ ਕਰੀ ਜਾਓ, ਅਮਰੀਕਾ ਜਾਣ ਦੀ ਲੋੜ ਨਹੀਂ। ਮੈਨੂੰ ਇਹ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ MODI ਜਦ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ ਨਾ, ਉਹਨਾਂ ਨੂੰ ਅਮਰੀਕਾ ਨੇ ਵੀਜ਼ਾ ਨਹੀਂ ਦਿੱਤਾ। ਉਸ ਗੱਲ ਦੀ ਕਿੜ ਤੇ ਨਹੀਂ ਕੱਢ ਰਹੇ ਕਿਤੇ, ਕਿਉਂਕਿ ਉਸ ਵਕਤ ਗੋਧਰਾ ਕਾਂਡ ਦੀ ਵਜ੍ਹਾ ਨਾਲ ਅਮਰੀਕਾ ਜਾਣ ਤੋਂ ਵੰਚਿਤ ਹੋ ਗਏ ਸੀਗੇ। ਔਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਜਦ ਉਹ ਪਹਿਲੀ ਵਾਰ ਅਮਰੀਕਾ ਜਾ ਵੀ ਰਹੇ ਸੀ ਨਾ, ਤੇ ਦਰਦ ਉਹਨਾਂ ਦੇ ਦਿਲ ਦੇ ਵਿੱਚ ਉਸ ਵਕਤ ਵੀ ਛਲਕਿਆ ਸੀ ਕਿ ਮੈਨੂੰ ਇਹਨਾਂ ਨੇ ਕਦੀ ਮਨਾ ਕੀਤਾ ਹੈ ਕਿ ਅਮਰੀਕਾ ਆਉਣ ਵਾਸਤੇ। ਪਰ ਹੁਣ ਜਿਹੜੇ ਚਾਰ ਮੰਤਰੀ ਹੈ ਵਿਚਾਰੇ ਪਹਿਲੀ ਵਾਰ MLA ਬਣੇ ਨੇ, ਔਰ ਖੈਰ ਉਹ ਅਮਨ ਅਰੋੜਾ ਦੂਜੀ ਵਾਰ ਬਣੇ ਨੇ ਔਰ BHAGWANT MANN ਤੇ MP ਵੀ ਰਹਿ ਚੁੱਕੇ ਨੇ, ਪਰ ਨਾ ਕਰਨ ਦੀ ਨਾ ਕੋਈ ਵਜ੍ਹਾ ਵੀ ਨਹੀਂ ਦੱਸਦੀ ਭਾਰਤ ਸਰਕਾਰ। ਡਾਢੀ ਸਰਕਾਰ ਹੈ, ਜੇ ਮਨਾ ਕਰਤਾ ਤੇ ਨਾ, ਜੇ ਨੋ ਹੋ ਗਿਆ ਤੇ ਹੋ ਗਿਆ। ਐਦਾਂ ਦਾ ਐਟੀਟਿਊਡ ਕੇਂਦਰ ਸਰਕਾਰ ਦਾ, ਪਰ ਐਦਾਂ ਕਰਨਾ ਨਹੀਂ ਚਾਹੀਦਾ। ਸਾਡੇ ਮੰਤਰੀ ਕੁਛ ਉੱਥੇ ਜਾਣਗੇ ਤੇ ਸਿੱਖ ਕੇ ਹੀ ਆਉਣਗੇ, ਪਰ ਫਿਰ ਵੀ ਕਿਉਂਕਿ ਹੋ ਸਕਦਾ ਹੈ ਇਸ ਕਰਕੇ ਵੀ ਮਨਾ ਕੀਤਾ ਹੋਵੇ ਕਿ ਵੀ MODI ਸਾਹਿਬ ਪਹਿਲੇ ਜਦ ਅਮਰੀਕਾ ਗਏ ਸੀਗੇ ਤੇ ਉਸ ਤੋਂ ਬਾਅਦ ਨਾਅਰੇ ਨੂਰੇ ਟਰੰਪ ਉਹਨਾਂ ਦੀ ਫੇਵਰ ਦੇ ਵਿੱਚ ਲਾ ਕੇ ਆਏ ਸੀਗੇ। ਉਸ ਤੋਂ ਬਾਵਜੂਦ ਟਰੰਪ ਉਹਨਾਂ ਨੇ ਆਪਣੇ ਯਾਰ ਦੇ ਨਾਲ ਜੋ ਕੁਝ ਕੀਤਾ, ਯਾਨੀ ਅੱਜ ਕੱਲ੍ਹ MODI ਸਾਹਿਬ ਅਗਰ ਕਿਸੇ ਪੋਲੀਟੀਕਲ ਪ੍ਰੋਬਲਮ ਦੇ ਵਿੱਚ ਹੈਗੇ ਨੇ ਤੇ ਉਹ ਟਰੰਪ ਉਹਨਾਂ ਦੇ ਤਾਨਿਆਂ ਕਰਕੇ, ਮਿਹਣਿਆਂ ਕਰਕੇ ਹੈਗੇ ਨੇ। ਜਦ ਟਰੰਪ ਉਹਨਾਂ ਇਹ ਗੱਲ ਕਹਿੰਦੇ ਨੇ ਕਿ Tariff ਮੈਂ ਤੁਹਾਡੇ ਤੇ ਵਧਾ ਦਿੱਤਾ, ਕੋਈ ਗੱਲ ਨਹੀਂ, ਆਪਾਂ ਸਹਿਨ ਕਰ ਲਾਂਗੇ, ਪਰ ਜਦ ਉਸੀ ਸਾਹ ਦੇ ਵਿੱਚ ਇਹ ਵੀ ਕਹਿੰਦੇ ਨੇ ਕਿ ਪਾਕਿਸਤਾਨ ਦੇ ਨਾਲ ਸਾਡੀ ਆਇਲ ਡੀਲ ਹੋ ਗਈ ਤੇ ਪਾਕਿਸਤਾਨ ਦੇ ਵਿੱਚ ਤੇਲ ਕੱਢਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਅਮਰੀਕਾ ਪਾਕਿਸਤਾਨ ਤੋਂ ਤੇਲ ਖਰੀਦੇਗਾ। ਤੁਸੀਂ ਅਮਨ ਜੀ ਦੱਸੋ, ਦਿਲ ਤੇ ਨਹੀਂ ਵੱਜਦੀ ਕਿ ਅਸੀਂ ਯਾਰ ਬਣਾਇਆ ਸੀਗਾ ਆਪਣੇ ਵਾਸਤੇ, ਅਸੀਂ ਯਾਰ ਬਣਾਇਆ ਸੀਗਾ ਪਾਕਿਸਤਾਨ ਵਾਸਤੇ ਥੋੜੀ ਨਾ।
ਔਰ ਯਾਰੀ ਉਹ ਪਾਕਿਸਤਾਨ ਨਾਲ ਨਿਭਾ ਰਹੇ ਨੇ ਤੇ ਯਾਰ ਸਾਡੇ ਕਹਿਲਾਉਂਦੇ ਸੀਗੇ। MODI ਸਾਹਿਬ ਵਾਸਤੇ ਪਾਰਲੀਮੈਂਟ ਦੇ ਅੰਦਰ ਤੇ ਪਾਰਲੀਮੈਂਟ ਦੇ ਬਾਹਰ ਇਹਨਾਂ ਗੱਲਾਂ ਦਾ ਜਵਾਬ ਦੇਣਾ ਬੜਾ ਔਖਾ ਹੋ ਰਿਹਾ, ਕਿਉਂਕਿ ਕਾਂਗਰਸ ਨੂੰ ਹੁਣ ਮਿਹਣੇ ਮਾਰਨ ਦਾ ਟਾਈਮ ਤੇ ਆ ਹੀ ਗਿਆ, ਉਹ ਮਾਰ ਵੀ ਰਹੇ ਨੇ। ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਤਾਨੇ ਇਹਨਾਂ ਦੇ ਕਾਂਗਰਸ ਵਾਲਿਆਂ ਦੇ, ਆਪੋਜੀਸ਼ਨ ਦੇ ਸੁਣਨੇ ਪੈ ਰਹੇ ਨੇ ਰਾਜ ਸਭਾ ਦੇ ਵਿੱਚ, ਤੇ MODI ਸਾਹਿਬ ਦੀ ਹਿੰਮਤ ਹੀ ਨਹੀਂ ਹੋਈ ਕਿ ਆਪਾਂ ਕੋਈ ਜਵਾਬ ਵੀ ਦੇ ਪਾਈਏ। ਅਮਿਤ ਸ਼ਾਹ ਉਹਨਾਂ ਨੇ ਮੋਰਚਾ ਸੰਭਾਲਿਆ, ਪਰ MODI ਸਾਹਿਬ ਰਾਜ ਸਭਾ ਦੇ ਵਿੱਚ ਮੌਜੂਦ ਹੁੰਦੇ ਹੋਏ ਵੀ ਆਪਣੇ ਚੈਂਬਰ 'ਚ ਹੀ ਬੈਠੇ ਰਹੇ ਔਰ ਕਹਿੰਦੇ ਮੈਂ ਨਹੀਂ ਜਾਣਾ। ਉਹ ਬੜੇ ਕੁਐਸਚਨ ਪੁੱਛਦੇ ਨੇ, ਉਹ ਟਰੰਪ ਉਹਨਾਂ ਦਾ ਨਾਂ ਲੈ ਲੈ ਕੇ ਮੇਰੇ ਨਾਲ ਗੱਲ ਕਰਦੇ ਨੇ, ਔਰ ਮੈਂ ਅਗਰ ਟਰੰਪ ਉਹਨਾਂ ਦੇ ਬਾਰੇ 'ਚ ਕੁਝ ਕਿਹਾ ਤੇ ਹੋ ਸਕਦਾ ਕੁਝ ਮਜਬੂਰੀਆਂ ਹੋਣ ਉਹਨਾਂ ਦੀ, ਪਰਦੇ ਦੇ ਪਿੱਛੇ ਕੋਈ ਅਡਾਨੀ ਉਡੂਨੀ ਵਾਲੀ ਗੱਲ ਚੱਲਦੀ ਪਈ ਹੋਏ, ਪਰ ਇਹ ਗੱਲਾਂ ਹੁਣ ਉਸ ਪਾਸੇ ਤੁਰ ਪਈਆਂ। ਮੁੱਖ ਪ੍ਰਧਾਨ ਮੰਤਰੀ ਵਾਸਤੇ ਇਹਨਾਂ ਗੱਲਾਂ ਦੇ ਉੱਤੇ ਜਵਾਬ ਦੇਣਾ ਬਹੁਤ ਔਖਾ ਹੋ ਰਿਹਾ ਭਾਰਤ ਦੇ ਵਿੱਚ। ਟਰੰਪ ਉਹਨਾਂ ਦਾ ਕੀ, ਉਹਨਾਂ ਤੇ ਕਹਿ ਦਿੱਤੀ ਗੱਲ, ਪਰ ਜਿਹੜੀ ਗੱਲ ਇਹਨਾਂ ਨੂੰ ਸੁਣਨੀ ਪੈ ਰਹੀ ਹੈ ਨਾ MODI ਉਹਨਾਂ ਦੀ, ਹੁਣ ਇਹਨਾਂ ਨੂੰ ਬਚਾਉਣ ਵੀ ਤੇ ਸਹੀ ਨਾ। ਹੁਣ ਬਚਾਉਣ ਵਾਸਤੇ ਤੇ ਟਰੰਪ ਉਹਨਾਂ ਕੁਝ ਵੀ ਨਹੀਂ ਕਰ ਰਹੇ, ਪਰ ਸਵਾਲ ਇਹਨਾਂ ਦੇ ਉੱਤੇ ਹੀ ਦਾਗੇ ਜਾ ਰਹੇ ਨੇ।
ਦੇਖੋ, ਜਦੋਂ ਤੁਸੀਂ ਭਾਸਕਰ ਸਾਹਿਬ ਰਾਜ ਸਭਾ ਦੀ ਗੱਲ ਕਰ ਰਹੇ ਹੋ ਤਾਂ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਵਿੱਚ ਖੜ ਕੇ ਜ਼ਰੂਰ ਬੋਲ ਜ਼ਰੂਰ ਰਹੇ ਸੀਗੇ। ਇੱਕ ਗੱਲ ਹੋਰ ਵੀ ਹੈ, ਕੂਟਨੀਤਿਕ ਮਾਮਲੇ ਨੇ ਇਹ, ਕਿੱਦਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਦੇਣ ਕਿ ਨਹੀਂ ਭਾਈ ਉਹਨਾਂ ਨੇ ਝੂਠ ਬੋਲਿਆ? ਇਹ ਵੀ ਚੀਜ਼ਾਂ ਤਾਂ ਆਪਾਂ ਨੂੰ ਵਿਚਾਰਨੀਆਂ ਪੈਣਗੀਆਂ ਨਾ ਭਾਸਕਰ ਸਾਹਿਬ।
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ 30 ਤੋਂ ਵੱਧ ਵਾਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਇਹ ਕਲੇਮ ਕਰ ਚੁੱਕੇ ਨੇ ਕਿ ਮੈਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਰੁਕਵਾਈ ਔਰ ਟ੍ਰੇਡ ਦੇ ਹਵਾਲੇ ਤੇ ਜੰਗ ਰੁਕਵਾਈ। ਨਾ ਤੇ ਭਾਰਤ ਨੇ ਕੋਈ ਕ੍ਰੈਡਿਟ ਦਿੱਤਾ ਉਹਨਾਂ ਨੂੰ, ਕ੍ਰੈਡਿਟ ਦੇਣ ਦੀ ਤੇ ਚਲੋ ਗੱਲ ਹੀ ਦੂਰ ਦੀ ਗੱਲ ਹੈ, ਲੇਕਿਨ ਪਾਰਲੀਮੈਂਟ ਦੇ ਵਿੱਚ ਜਦ ਰਾਹੁਲ ਗਾਂਧੀ ਉਹਨਾਂ ਟੇਬਲ ਠੋਕ ਠੋਕ ਕੇ ਪੁੱਛਦੇ ਆ ਨਾ ਕਿ ਹੈ ਅਗਰ ਤੁਹਾਡੇ 'ਚ ਦਮ ਤੇ ਕਹੋ ਟਰੰਪ ਝੂਠਾ ਹੈ। ਹੁਣ ਇਸ ਗੱਲ ਨੂੰ ਵੀ ਕਹਿਣ ਦੇ ਵਿੱਚ ਦਿੱਕਤ ਹੁੰਦੀ ਹੈ, ਟਰੰਪ ਝੂਠਾ ਵੀ ਨਹੀਂ ਹੈ ਤੇ ਟਰੰਪ ਸੱਚਾ ਵੀ ਨਹੀਂ ਹੈ। ਇਸ ਵਿਚਾਲੇ ਹੀ ਗੱਲ ਖੜੀ ਹੋਈ ਹੈ, ਕਿਉਂਕਿ ਟਰੰਪ ਉਹਨਾਂ ਦਾ ਨਾਂ ਲੈ ਕੇ ਅਗਰ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕੀਤੀ, ਹਜੇ ਤੇ ਇਹ ਗੱਲ ਟਰੰਪ ਉਹਨਾਂ ਦਾ ਨਾਂ ਨਹੀਂ ਲਿਆ। ਤੁਸੀਂ ਅਮਨ ਜੀ ਇਹਨੂੰ ਇੱਕ ਇਸ ਤਰੀਕੇ ਨਾਲ ਵੀ ਸਮਝ ਸਕਦੇ ਹੋ ਕਿ ਵੀ ਤੁਸੀਂ ਦੋ ਯਾਰ ਹੋ, ਤੁਸੀਂ ਕਹਿੰਦੇ ਕਹਾਉਂਦੇ ਯਾਰ ਹੋ, ਤੁਹਾਡਾ ਯਾਰ ਫੜਿਆ ਗਿਆ ਔਰ ਤੁਸੀਂ ਕੋਈ ਵੀ ਚੀਜ਼ ਰਲ ਮਿਲ ਕੇ ਜਦ ਕੀਤੀ ਹੋਏ ਤੇ ਤੁਹਾਨੂੰ ਡਰ ਤੇ ਲੱਗਦਾ ਨਾ ਕਿ ਵੀ ਤੁਹਾਡਾ ਯਾਰ ਥਾਣੇ ਦੇ ਵਿੱਚ ਤੁਹਾਡਾ ਨਾਂ ਨਾ ਲੈ ਦੇ। ਪਰ ਅਗਲੇ ਦੇਖੋ ਥਾਣੇ ਦੇ ਵਿੱਚ, ਪਾਰਲੀਮੈਂਟ ਦੇ ਵਿੱਚ MODI ਉਹਨਾਂ ਨੇ ਹਜੇ ਤੱਕ ਟਰੰਪ ਉਹਨਾਂ ਦਾ ਨਾਂ ਨਹੀਂ ਲਿਆ, ਤਾਂ ਵੀ ਉਹ ਖਿੱਝ ਗਏ। ਹੁਣ ਪਾਕਿਸਤਾਨ ਦੇ ਯਾਰ ਬਣੇ ਫਿਰਦੇ ਨੇ ਟਰੰਪ ਉਹਨਾਂ, ਔਰ ਭਾਰਤ ਨੂੰ ਜਿਸ ਤਰੀਕੇ ਨਾਲ ਤਾਣੇ ਮਿਹਣੇ ਤੇ ਏਦਾਂ ਦੀ ਅਨਾਉਂਸਮੈਂਟ ਕਰ ਰਹੇ ਨੇ। ਕੁਝ ਗੱਲਾਂ ਤੇ ਇਸ ਕਰਕੇ ਵੀ ਕੀਤੀਆਂ ਜਾ ਰਹੀ ਹੈ ਕਿ ਉਹਨਾਂ ਦੀ ਪਰਸਨਲ ਖੁੰਦਕ ਲੱਗਦੀ ਹੈ, ਇਹ ਇੱਕ ਫੀਲਿੰਗ ਜਿਹੀ ਆਉਂਦੀ ਹੈ ਔਰ MODI ਸਾਹਿਬ ਨੂੰ ਵੀ ਇਹ ਫੀਲਿੰਗ ਆ ਰਹੀ ਹੋਈ।
ਜੀ ਬਿਲਕੁਲ, ਔਰ ਕਾਫੀ ਇਹਦੇ ਵਿੱਚ ਇੱਕ ਚਿਹਰਾ ਵੀ ਸਾਫ਼ ਹੋਇਆ ਕਿ ਕਿਤੇ ਨਾ ਕਿਤੇ ਰਾਹੁਲ ਗਾਂਧੀ ਉੱਭਰ ਕੇ ਸਾਹਮਣੇ ਆਏ ਨੇ, ਪ੍ਰਿਯੰਕਾ ਗਾਂਧੀ ਉੱਭਰ ਕੇ ਸਾਹਮਣੇ ਆਏ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਸਵਾਲ ਕੀਤੇ ਹੈਗੇ ਨੇ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਕਿਤੇ ਨਾ ਕਿਤੇ ਕੱਦ ਮੈਨੂੰ ਲੱਗਦਾ ਹੈ ਕਿ ਉੱਚਾ ਜ਼ਰੂਰ ਹੋਇਆ ਹੈਗਾ। ਔਰ ਨਾਲ ਦੀ ਨਾਲ ਜਦੋਂ ਖਾਸ ਕਰਕੇ ਰਾਹੁਲ ਗਾਂਧੀ ਇਹ ਕਹਿੰਦੇ ਨੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਦੇ ਬਾਬਤ ਵੱਡਾ ਬੰਬ ਕੱਢਣ ਜਾ ਰਹੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਵਾਕਿਆ ਹੀ ਕੁਛ ਨਾ ਕੁਛ ਹੈਗਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਿਆੜੀਆਂ ਜਾਂ ਕਿਤੇ ਨਾ ਕਿਤੇ ਧੂਣੀ ਜਿਹੜੀ ਹੈ ਉਹ ਦਿਖ ਸਕਦੀ ਹੈ ਦੇਸ਼ ਦੇ ਵਿੱਚ।
ਅੱਜ ਅਮਨ ਜੀ, ਰਾਜ ਸਭਾ ਦੇ ਵਿੱਚ ਉਹ SIR, special intensive review, ਜਿਹੜਾ ਬਿਹਾਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਕਰ ਰਿਹਾ ਹੈ, ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਚੱਲ ਰਿਹਾ ਔਰ ਸੁਪਰੀਮ ਕੋਰਟ ਨੇ ਇਹ ਵੀ ਵਾਅਦਾ ਕੀਤਾ ਹੈ। ਅੱਜ 1 ਅਗਸਤ ਹੈ, ਉਹਦੇ ਡਰਾਫਟ ਲਿਸਟ ਦਾ ਪਤਾ ਨਹੀਂ ਹੁਣ ਤੱਕ ਆਇਆ ਕਿ ਨਹੀਂ ਆਇਆ। ਅੱਜ ਪਤਾ ਸੀਗਾ ਕਿ ਵੋਟਰ ਲਿਸਟ ਦਾ ਇੱਕ ਡਰਾਫਟ ਆਉਣਾ ਹੈ। ਉਸ ਵੋਟਰ ਲਿਸਟ ਦੇ ਵਿੱਚ 65 ਲੱਖ ਦੇ ਕਰੀਬ ਵੋਟਰਾਂ ਦੇ ਨਾਂ ਕੱਟੇ ਜਾਣ ਦੀ ਉਮੀਦ ਹੈ ਔਰ ਉਹਦੇ ਵਿੱਚੋਂ ਕਹਿੰਦੇ 22 ਲੱਖ ਵੋਟਰ ਮਰ ਗਏ। ਯਾਨੀ ਇਸ ਦੌਰਾਨ ਪਾਰਲੀਮੈਂਟਰੀ ਇਲੈਕਸ਼ਨ ਦੇ ਤੇ ਹੁਣ ਅਸੈਂਬਲੀ ਇਲੈਕਸ਼ਨ ਦੇ ਜਾਂ ਅੱਜ ਤੱਕ 22 ਲੱਖ ਲੋਕਾਂ ਦੀ ਇੱਕ ਸਟੇਟ ਦੇ ਵਿੱਚ ਮੌਤ ਹੋ ਜਾਣੀ, ਇਹ ਆਪਣੇ ਆਪ ਵਿੱਚ ਹੀ ਬੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਐਦਾਂ ਦੀ ਹਾਲਾਤ ਜਿਹੜੇ ਅੱਗੇ ਤੁਰ ਰਹੇ ਨੇ, ਅੱਜ ਰਾਹੁਲ ਗਾਂਧੀ ਉਹਨਾਂ ਨੇ ਪਾਰਲੀਮੈਂਟ ਤੋਂ ਬਾਹਰ ਇੱਕ ਬਿਆਨ ਦਿੱਤਾ ਕਿ ਹਿਸਾਬ ਨਾਲ ਆਉਣ ਵਾਲੇ ਟਾਈਮ ਵਿੱਚ ਜਦ ਅਸੀਂ ਇਹਨਾਂ ਸਬੂਤਾਂ ਦਾ ਖੁਲਾਸਾ ਕਰਾਂਗੇ ਕਿ ਜਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਨੇ ਬੀਜੇਪੀ ਦੇ ਬਿਹਾਫ ਤੇ ਵੋਟਾਂ ਦੀ ਚੋਰੀ ਕੀਤੀ ਹੈ, ਖੁਲਾਸੇ ਹੋਣਗੇ, ਐਟਮ ਬੰਬ ਦੀ ਤਰ੍ਹਾਂ ਹੋਣਗੇ, ਉਹਦੇ ਨਾਲ ਸਰਕਾਰਾਂ ਹਿੱਲ ਜਾਣਗੀਆਂ, ਇਲੈਕਸ਼ਨ ਕਮਿਸ਼ਨ ਹਿੱਲ ਜਾਏਗਾ ਔਰ ਜਿਹੜੇ ਇਲੈਕਸ਼ਨ ਕਮਿਸ਼ਨਰ ਰਿਟਾਇਰ ਵੀ ਹੋ ਚੁੱਕੇ ਨੇ, ਉਹਨਾਂ ਨੂੰ ਵੀ ਘਰੋਂ ਲਿਆ ਕੇ ਆਪਾਂ ਇਸ ਗੱਲ ਦੇ ਵਾਸਤੇ ਰਿਸਪੌਂਸੀਬਲ ਠਹਿਰਾਣਗੇ। ਇਹ ਵੱਡਾ ਕਲੇਮ ਇਹ ਰਾਹੁਲ ਗਾਂਧੀ ਉਹਨਾਂ ਦਾ ਅੱਜ ਆਇਆ ਸੀ। ਹੁਣ ਦੇਖਦੇ ਹਾਂ ਇਸ ਕਲੇਮ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਜਦ ਇਹ ਲੈਟਰ ਬੰਬ ਜਾਂ ਸਬੂਤ ਬੰਬ ਉਹ ਲੋਕਾਂ ਦੇ ਵਾਸਤੇ ਛੱਡਦੇ। ਹੁਣ ਦੇਖੋ, ਇਹ ਸਾਰੀ ਗੱਲਾਂ ਚੱਲ ਤੇ ਰਹੀਆਂ, ਪਰ ਕਿੱਥੇ ਜਾ ਕੇ ਖੜਦੀਆਂ, ਇਹ ਦੇਖਣ ਵਾਲੀ ਗੱਲ।
ਜੀ ਬਿਲਕੁਲ। ਭਾਸਕਰ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸਦੇ ਚੱਲਿਓ ਕਿ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਆ ਜਿਹੜੀ ਪਾਲਿਸੀ ਲੈ ਕੇ ਆਈ ਹੈ PUNJAB ਸਰਕਾਰ, ਇਸ ਦੇ ਉੱਪਰ ਕਾਫੀ ਰੌਲਾ ਰੱਪਾ ਪਿਆ ਹੈਗਾ ਹੈ ਔਰ ਇਸ ਦੇ ਬਾਬਤ ਧਰਨੇ ਮੁਜ਼ਾਹਰੇ ਵੀ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। LATEST UPDATE ਕੀ ਹੈ? ਕੀ ਲੱਗ ਰਿਹਾ ਕਿ ਸਰਕਾਰ ਪੈਰ ਪਿੱਛੇ ਖਿੱਚ ਰਹੀ ਹੈ ਜਾਂ ਫਿਰ ਸਟੈਂਡ ਬਾਏ ਉੱਥੇ ਹੀ ਖੜੀ ਹੈਗੀ ਹੈ ਸਰਕਾਰ ਅਜੇ?
ਦੇਖੋ, ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਇਹਨਾਂ ਨੇ ਆਪਣੇ ਬੁਲਾਰਿਆਂ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਦੇ ਉੱਤੇ ਕਿਸੇ ਵੀ ਪਬਲਿਕ ਪਲੇਟਫਾਰਮ ਤੇ ਬਹੁਤੀਆਂ ਗੱਲਾਂ ਨਾ ਕਰੋ। ਔਰ 2 ਦਿਨ ਤੋਂ ਕੇਜਰੀਵਾਲ ਸਾਹਿਬ PUNJAB ਦੇ ਵਿੱਚ ਹੈਗੇ ਨੇ। ਕੱਲ ਉਹ ਸੁਨਾਮ ਦੇ ਸੀਗੇ ਔਰ ਅੱਜ ਡਰੱਗ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਜਿਹੜਾ ਸੈਕਿੰਡ ਲੈਗ ਜਾਂ ਸੈਕਿੰਡ ਫੇਜ਼ ਸ਼ੁਰੂ ਹੋਣਾ ਹੈ, ਉਹਦੇ ਉਦਘਾਟਨ ਦੇ ਸਮਾਰੋਹ ਦੇ ਵਿੱਚ ਵੀ ਸੀਗੇ। ਅੱਜ ਔਰ ਕੱਲ ਉਹਨਾਂ ਨੇ ਲੈਂਡ ਪੂਲਿੰਗ ਦੀ ਕੋਈ ਗੱਲ ਨਹੀਂ ਕੀਤੀ। ਸਾਡੇ ਕੋਲ ਜਿਹੜੀ ਸੂਚਨਾ ਹੈਗੀ ਹੈ, ਉਹਦੇ ਹਿਸਾਬ ਨਾਲ ਸਰਕਾਰ ਪਿਛਾਂ ਹਟ ਸਕਦੀ ਹੈ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪੈ ਚੁੱਕੀ ਹੈ, ਸਰਕਾਰ ਤੋਂ ਜਵਾਬ ਮੰਗਿਆ ਜਾ ਚੁੱਕਿਆ ਹੈ। ਮਾਲਵਿੰਦਰ ਸਿੰਘ ਕੰਗ ਇਹਨਾਂ ਦੇ ਆਪ ਦੇ ਐਮਪੀ, ਉਹਨਾਂ ਨੇ ਵੀ ਇਸ ਸਕੀਮ ਦੇ ਬਾਰੇ ਚ ਕੁਝ ਬਿਆਨ ਛੱਡੇ ਨੇ। ਇਹ ਸਾਰੀ ਗੱਲਾਂ ਇਸ ਗੱਲ ਦੀ ਤਰਫ ਇੰਡੀਕੇਟ ਕਰਦੀ ਹੈ ਕਿ ਆਉਣ ਵਾਲੇ ਟਾਈਮ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਪਿਛਾਂ ਜਾ ਸਕਦੀ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਅਮਨ ਜੀ।